ਸੋਚ ਲਓ, ਮਰ ਲਓ ਕੋਈ, ਜਿਹਨੂੰ ਵਰਤ ਲਿਆ ਕਰੋ। ਆ ਜਿਹੜਾ ਦਿੱਤਾ ਐਡਾ ਖੌਂਬੜ ਭੈਣ ਚੋਦ ਦਾ ਮਤੀਰੇ ਜਿੱਡਾ ਚੱਕੀ ਫਿਰਦੇ ਹੋ, ਫਾਇਦਾ ਕੀ? ਆਉਨੇ ਆ ਭਰਿੰਡਾਂ ਵਾਂਗੂ ਸਰੀ, ਆਉਨੇ ਆ ਭਰਿੰਡਾਂ ਵਾਂਗੂ ਬਰੈਂਪਟਨ। ਕੋਈ ਆਲੇ ਦੁਆਲੇ ਦੇ ਸ਼ਹਿਰ ਹੈ ਨਹੀਂਗੇ, Canada ਉਹੀ ਆ। ਐ ਲਾਏ ਆ ਸਾਡੇ। ਵੈਪਨ ਦਾ ਲਾਇਸੈਂਸ ਲੈ ਲਓ, ਜੇ ਸਾਲ ਹੋ ਗਿਆ ਆਇਆਂ ਨੂੰ, ਪੱਚੀ ਡਾਲਰ ਤੀਹ ਡਾਲਰ ਦੀ ਤੁਹਾਨੂੰ ਸਟਾਰਟ ਜੌਬ ਮਿਲਦੀ ਆ। ਆਰਮ ਗਾਰਡ 'ਚ ਚਲੇ ਜਾਓ, ਛੋਟੀਆਂ ਸਿਟੀਆਂ 'ਚ ਮੂਵ ਹੋ ਜਾਓ। ਅਮਰੀਕਾ ਦਾ ਵਰਕ ਪਰਮਿਟ ਲੈ ਕੇ ਜਾ ਸਕਦੇ ਹੋ Canada ਤੋਂ। ਵੈਪਨ ਦਾ ਲਾਇਸੈਂਸ ਲੈ ਲਓ, ਸੈਲੀਬ੍ਰਿਟੀ ਸਿਕਿਉਰਿਟੀ 'ਚ ਚਲੇ ਜਾਓ, ਚਾਲੀ ਡਾਲਰ ਘੰਟੇ ਦੀ ਸਟਾਰਟ ਆ ਜੌਬ। ਸਰੀ 'ਚ ਕਰ ਲੈਂਦੇ ਹੋ ਢਾਈ ਮਿਲੀਅਨ ਦਾ, ਦੋ ਮਿਲੀਅਨ ਦਾ, ਫਿਰ ਸਾਰਾ ਟੱਬਰ ਭੱਜਦੇ ਹੋ ਕੰਮ ਕਰਨ ਨੂੰ। ਮੇਰੇ ਘਰ 'ਚ ਸੱਤ ਮੈਂਬਰ ਨੇ ਤੇ ਸੱਤੇ ਵਿਹਲੇ ਨੇ ਪਿਛਲੇ ਤੇਰਾਂ ਸਾਲ ਤੋਂ। ਇਹ ਵੀ ਨਹੀਂ ਕੋਈ ਵੀ ਉੱਥੋਂ ਪੈਸਾ ਲਿਆ ਕੇ ਇੱਥੋਂ ਦੀ ਡਾਊਨ ਪੇਮੈਂਟ ਛੇ ਲੱਖ ਇਕੱਠੀ ਕੀਤੀ ਤੁਸੀਂ, ਉਹੀ ਘਰ ਤੁਸੀਂ ਸਰੀ ਚ ਲਿਆ, ਸਾਰਾ ਟੱਬਰ ਜੋਬਾਂ ਨੂੰ। ਉਹੀ ਪ੍ਰਾਪਰਟੀ ਮੈਂ ਚਿਲਾਵੈਕ ਚ ਲਈ, ਦੋ ਏਕੜ ਤਿੰਨ ਏਕੜ ਚ ਘਰ ਬਣਿਆ, ਨਾਲ ਸ਼ਾਪ ਬਣੀ ਆ, ਸ਼ਾਪ ਉਹਨੂੰ ਭੰਗ ਵਾਲੇ ਨੂੰ ਪਾਵਰ ਪਵਾ ਕੇ ਰੈਂਟ ਤੇ ਦੇਤੀ, ਉਹਦੇ ਨਾਲ ਕਿਸ਼ਤ ਚੱਲਣ ਲੱਗ ਗਈ, ਚਾਰ ਹਜ਼ਾਰ ਜੇਬ ਚ ਪੈਣ ਲੱਗ ਗਿਆ। ਚਾਹੇ ਫਰਾਰੀ ਲੈ ਕੇ ਖੜੀ ਕਰ ਲਓ ਡਰਾਈਵੇ ਤੇ, ਲਓ ਨਜ਼ਾਰੇ। ਜਿਹੜੀਆਂ ਆਪ ਕੋਈ ਜੌਬਾਂ ਕੀਤੀਆਂ ਮਾੜੀਆਂ ਮੋਟੀਆਂ, ਕਿਸੇ ਨੇ ਦੋ ਹਜ਼ਾਰ ਕਮਾ ਲਿਆ, ਕਿਸੇ ਨੇ ਹਜ਼ਾਰ ਕਮਾ ਲਿਆ, ਕੋਈ ਆਪਦੇ ਕੱਪੜਾ ਲੀੜਾ ਲਿਆਓ, ਮੌਜਾਂ ਕਰੋ। ਬਾਰਾਂ ਹਜ਼ਾਰ ਕਮਾਇਆ ਸਾਲ ਦਾ, ਜਿੱਥੇ ਮਰਜ਼ੀ ਘੁੰਮੋ ਫਿਰੋ। ਗੱਲ ਇੱਥੇ ਖੜੀ ਆ। ਮੈਨੂੰ ਡਾਕਟਰ ਦਾ ਫੋਨ ਆਉਂਦਾ ਇੱਕ ਦਾ, ਕਹਿੰਦੇ ਜੀ ਅਹਿਮਦਾਬਾਦ ਤੋਂ ਆ ਤੇ ਗਾਇਨਾਕੋਲੋਜਿਸਟ ਆ, ਇੱਥੇ ਮੁੰਡਾ ਪੀਆਰ ਹੋ ਗਿਆ ਟੋਰਾਂਟੋ, ਤੇ ਮੇਰੇ ਤਿੰਨ ਆਪਦੇ ਹਸਪੀਟਲ ਨੇ Canada, ਛੇ ਮਹੀਨੇ Canada, ਛੇ ਮਹੀਨੇ ਉੱਥੇ ਰਹਿਣਾ, ਪੀਆਰ ਦੀ ਕੋਈ ਚਾਹ ਨਹੀਂ ਹੈਗੀ। ਮੈਂ ਕਿਹਾ ਜੀ ਕੀ ਕਰਦੇ ਹੋ? ਕਹਿੰਦਾ ਤਿੰਨ ਘਰ ਨੇ ਟੋਰਾਂਟੋ ਲਏ ਹੋਏ। ਮੈਂ ਕਿਹਾ ਫੇਰ ਉਹਦਾ ਕੀ ਕਰਦੇ ਹੋ, ਕਿਵੇਂ ਆ ਮੌਰਗੇਜ? ਕਹਿੰਦਾ ਹਜ਼ਾਰ ਹਜ਼ਾਰ ਜੇਬ ਚੋਂ ਪੈਂਦਾ, ਹਜ਼ਾਰ ਹਜ਼ਾਰ ਡਾਲਰ ਜੇਬ ਚੋਂ ਪਾਉਣਾ। ਮੈਂ ਕਿੰਨਾ ਇਨਵੈਸਟ ਕੀਤਾ ਸੀ? ਕਹਿੰਦਾ ਅੱਠ ਲੱਖ, ਤਿੰਨ ਲੱਖ ਘਰ ਚ, ਤਿੰਨ ਲੱਖ, ਤਿੰਨ ਲੱਖ ਕੁਛ, ਨੌਂ ਲੱਖ ਲਾ ਲਓ। ਮੈਂ ਕਿਹਾ ਜੀ ਮੈਂ ਅੱਠ ਲੱਖ ਇਨਵੈਸਟ ਕੀਤਾ, ਪੰਜਾਹ ਹਜ਼ਾਰ ਬਾਅਦ ਚ ਬਿਜਲੀ ਤੇ ਪਾਇਆ, ਮੈਂ ਚਾਰ ਹਜ਼ਾਰ ਜੇਬ ਚ ਪਾਉਣਾ। ਸੇਮ ਥਾਟ ਆ। ਕਿਉਂ ਐਂ ਬੈਠੇ ਆ ਕਰੀ। ਮੈਂ ਬਾਦਲਾਂ ਟੌਹੜਿਆਂ ਦੀ ਬਰਨਾਲਿਆਂ ਦੀਆਂ ਗੋਦੀਆਂ 'ਚ ਖੇਡਿਆ ਹੋਇਆ ਮਿੱਤਰੋ, ਕਿੱਥੇ ਫਿਰਦੇ ਹੋ ਤੁਸੀਂ? Canada ਦਾ ਕਾਨੂੰਨ ਤਿੰਨ ਵਾਰੀ ਪੜ੍ਹ ਸਕਦਾ ਜਿਹੜਾ ਬੰਦਾ, ਤੇ ਹਿਸਾਬ ਲਾ ਲਓ।